ਆ ਦੇਖੋ ਜੀ, ਅਨੇਜਾ ਸਵੀਟਸ ਤੋਂ Dhokla ਲਿਆਂਦਾ ਗਿਆ। ਸਾਡੇ ਠਾਕੁਰ ਜੀ ਦਾ ਬਰਥਡੇ ਸੀ, ਉਹਦੇ ਲਈ Dhokla ਲਿਆਂਦਾ ਸੀ। Dhokla ਬਿਲਕੁਲ ਹੀ ਸਮੈਲ ਮਾਰ ਰਿਹਾ, ਹਬਕ ਮਾਰ ਰਿਹਾ Dhokla। ਆ ਦੇਖੋ, ਇਹ ਸਾਰਿਆਂ ਨੇ ਪਾਇਆ ਜੀ, ਸਾਰਿਆਂ ਨੇ ਹਲੇ ਵਨ ਵਨ ਬਾਈਟ ਵੀ ਨਹੀਂ ਲਿੱਤੀ ਹੋਣੀ। ਆ ਕਿਸੇ ਨੇ, ਬੱਚੇ ਨੇ ਅੱਧਾ ਖਾਇਆ ਹੈ, ਉਸ ਤੋਂ ਬਾਅਦ ਸਾਰਿਆਂ ਨੇ ਵਨ ਵਨ ਬਾਈਟ ਲਿੱਤੀ ਹੈ ਸਾਨੇ ਸਾਰਿਆਂ ਨੇ। ਆ ਦੇਖੋ, ਅਨੇਜਾ ਸਵੀਟਸ ਤੋਂ ਅਸੀਂ ਬਰਫੀ ਵੀ ਲਿਆਏ, ਇਹਦੀ ਕੁਆਲਿਟੀ ਬਹੁਤ ਵਧੀਆ ਹੈ, ਬਟ Dhokla ਜ਼ੀਰੋ, Dhokla ਹਬਕ ਮਾਰ ਰਿਹਾ ਸੀ। ਆਪਣੇ ਠਾਕੁਰ ਜੀ ਨੂੰ ਵੀ ਭੋਗ ਲਵਾਇਆ ਇਹਦਾ। ਆ ਦੇਖੋ ਢੋਕਲੇ, ਤਿੰਨ ਚਾਰ ਬਾਕਸ ਲਿਆਏ ਸੀ, ਜਿਹਦੇ ਵਿੱਚੋਂ ਇੱਕ ਬਾਕਸ ਖੋਲਿਆ, ਤਿੰਨ ਬਾਕਸ ਲਿੱਤੇ ਜੀ ਟੋਟਲ। ਤਿੰਨ ਬਾਕਸ ਲਿਆਏ ਸੀ, ਤਿੰਨ ਬਾਕਸ ਲਿਆਏ ਸੀ।
ਡੇਟ ਦੱਸ ਦਿਓ, ਟਾਈਮ ਦੱਸ ਦਿਓ।
ਅੱਜ ਸਾਢੇ ਪੰਜ ਵਜੇ ਲਿਆਇਆ ਗਿਆ ਜੀ ਤੇ ਡੇਟ ਅੱਜ ਦੀ ਹੈਗੀ ਹੈ ਜੀ ਦੋ ਤਰੀਕ, ਦੋ ਨੌ ਦੋ ਹਜ਼ਾਰ ਚੌਵੀ।
ਫੋਨ ਤੇ ਗੱਲ ਹੋ ਜਾਂਦੀ।
ਮੇਰੀ ਹੁਣੇ ਅਨੇਜਾ ਸਵੀਟਸ ਵਾਲਿਆਂ ਨਾਲ ਫੋਨ ਤੇ ਗੱਲ ਹੋਈ ਹੈ, ਉਹ ਵੀ ਮੈਂ ਤੁਹਾਨੂੰ ਭੇਜਦਾ ਜੀ। ਆ ਦੇਖੋ ਜੀ, ਅਨੇਜਾ ਸਵੀਟਸ ਤੋਂ Dhokla ਲਿਆਂਦਾ ਗਿਆ। ਸਾਡੇ ਠਾਕੁਰ ਜੀ ਦਾ ਬਰਥਡੇ ਸੀ, ਉਹਦੇ ਲਈ Dhokla ਲਿਆਂਦਾ ਸੀ। Dhokla ਬਿਲਕੁਲ ਹੀ ਸਮੈਲ ਮਾਰ ਰਿਹਾ, ਹਬਕ ਮਾਰ ਰਿਹਾ Dhokla। ਆ ਦੇਖੋ, ਇਹ ਸਾਰਿਆਂ ਨੇ ਪਾਇਆ ਜੀ, ਸਾਰਿਆਂ ਨੇ ਹਲੇ ਵਨ ਵਨ ਬਾਈਟ ਵੀ ਨਹੀਂ ਲਿੱਤੀ ਹੋਣੀ। ਆ ਕਿਸੇ ਨੇ, ਬੱਚੇ ਨੇ ਅੱਧਾ ਖਾਇਆ ਹੈ, ਉਸ ਤੋਂ ਬਾਅਦ ਸਾਰਿਆਂ ਨੇ ਵਨ ਵਨ ਬਾਈਟ ਲਿੱਤੀ ਹੈ ਸਾਨੇ ਸਾਰਿਆਂ ਨੇ। ਆ ਦੇਖੋ, ਅਨੇਜਾ ਸਵੀਟਸ ਤੋਂ ਅਸੀਂ ਬਰਫੀ ਵੀ ਲਿਆਏ, ਇਹਦੀ ਕੁਆਲਿਟੀ ਬਹੁਤ ਵਧੀਆ ਹੈ, ਬਟ Dhokla ਜ਼ੀਰੋ, Dhokla ਹਬਕ ਮਾਰ ਰਿਹਾ ਸੀ। ਆਪਣੇ ਠਾਕੁਰ ਜੀ ਨੂੰ ਵੀ ਭੋਗ ਲਵਾਇਆ ਇਹਦਾ। ਆ ਦੇਖੋ ਢੋਕਲੇ, ਤਿੰਨ ਚਾਰ ਬਾਕਸ ਲਿਆਏ ਸੀ, ਜਿਹਦੇ ਵਿੱਚੋਂ ਇੱਕ ਬਾਕਸ ਖੋਲਿਆ, ਤਿੰਨ ਬਾਕਸ ਲਿੱਤੇ ਜੀ ਟੋਟਲ। ਤਿੰਨ ਬਾਕਸ ਲਿਆਏ ਸੀ, ਤਿੰਨ ਬਾਕਸ ਲਿਆਏ ਸੀ।
ਡੇਟ ਦੱਸ ਦਿਓ, ਟਾਈਮ ਦੱਸ ਦਿਓ।
ਅੱਜ ਸਾਢੇ ਪੰਜ ਵਜੇ ਲਿਆਇਆ ਗਿਆ ਜੀ ਤੇ ਡੇਟ ਅੱਜ ਦੀ ਹੈਗੀ ਹੈ ਜੀ ਦੋ ਤਰੀਕ, ਦੋ ਨੌ ਦੋ ਹਜ਼ਾਰ ਚੌਵੀ।
ਫੋਨ ਤੇ ਗੱਲ ਹੋ ਜਾਂਦੀ।
ਮੇਰੀ ਹੁਣੇ ਅਨੇਜਾ ਸਵੀਟਸ ਵਾਲਿਆਂ ਨਾਲ ਫੋਨ ਤੇ ਗੱਲ ਹੋਈ ਹੈ, ਉਹ ਵੀ ਮੈਂ ਤੁਹਾਨੂੰ ਭੇਜਦਾ ਜੀ।